ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਮੈਨੂੰ ਕਮੈਂਟਸ ਵੀ ਆ ਰਹੇ ਸੀਗੇ ਕਈ ਕਿ ਮੈਂ ਤੀਰੇ ਦੀ ਕਾਟ ਤੇ ਮੋਢੇ ਦੀ ਕਾਟ ਬਾਰੇ ਇੱਕ ਡਿਟੇਲ 'ਚ ਵੀਡੀਓ ਬਣਾਵਾਂ, ਔਰ ਵੈਸੇ ਵੀ ਸਟਿਚਿੰਗ ਦੇ ਕੰਮ ਦੇ ਵਿੱਚ ਇਹ ਇੱਕ ਅਜਿਹਾ ਵਿਸ਼ਾ ਆ, ਇੱਕ ਅਜਿਹਾ ਪੁਆਇੰਟ ਹੈ ਜਿਸ ਨੂੰ ਜਿੰਨਾ ਵੀ ਜ਼ਿਆਦਾ ਡਿਟੇਲ ਕੀਤਾ ਜਾਵੇ ਓਨਾ ਥੋੜਾ ਹੈ, ਕਿਉਂਕਿ ਜਿਹਦੀ ਇਹ ਵਾਲੀ ਕਟਾਈ ਜਿਹੜੀ ਹੈਗੀ ਹੈ, ਜਿਸ ਨੂੰ ਇਸ ਵਾਲੀ ਕਟਾਈ ਦੀ ਸਮਝ ਆ ਗਈ ਤੇ ਫਿਰ ਉਹ ਸਮਝੋ ਕਿ ਤੁਹਾਡੀ ਸ਼ਰਟ ਦੀ ਜਿਹੜੀ ਫਿਟਿੰਗ ਹੈ ਉਹ ਬਹੁਤ ਵਧੀਆ ਹੋਵੇਗੀ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ ਇਸੇ ਦੇ ਬਾਰੇ ਵਿੱਚ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਬੋਡੀ ਮੇਜ਼ਰਮੈਂਟ ਦੇ ਅਕੋਰਡਿੰਗ ਮੈਂ ਤੁਹਾਨੂੰ ਅੱਜ ਤੀਰੇ ਤੇ ਮੋਢੇ ਦੀ ਕਾਟ ਦੱਸਾਂਗੀ। ਬੋਡੀ ਮੇਜ਼ਰਮੈਂਟ ਜਿਸ ਤਰ੍ਹਾਂ ਆਪਾਂ ਲਈਦੀ ਹੈਗੀ ਹੈ, ਬੋਡੀ ਮੇਜ਼ਰਮੈਂਟ ਦੀ ਜਿਹੜੀ ਵੀਡੀਓ ਦਾ ਲਿੰਕ ਜਿਹੜਾ ਹੈਗਾ ਮੈਂ ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਪਾ ਦਊਂਗੀ ਤੇ ਐਂਡ ਸਕਰੀਨ ਤੇ ਵੀ ਲਗਾ ਦਊਂਗੀ। ਤੁਸੀਂ ਉੱਥੋਂ ਦੇਖ ਸਕਦੇ ਹੋ ਕਿ ਬੋਡੀ ਮੇਜ਼ਰਮੈਂਟ ਪਰਫੈਕਟ ਤਰੀਕੇ ਨਾਲ ਕਿਸ ਤਰ੍ਹਾਂ ਲਈਦੀ ਹੈ ਤੇ ਉੱਥੋਂ ਤੀਰੇ ਦਾ ਨਾਪ ਕਿਸ ਤਰ੍ਹਾਂ ਲਈਦਾ ਹੈ। ਠੀਕ ਹੈ, ਜਿਹੜੀ ਅੱਜ ਮੈਂ ਤੁਹਾਨੂੰ ਕਾਟ ਦੱਸਣੀ ਹੈ ਉਹ ਤੀਰੇ ਦਾ ਨਾਪ ਲੈ ਕੇ ਉਹਦੇ ਅਕੋਰਡਿੰਗ ਜਿਹੜੀ ਹੈਗੀ ਆਪਾਂ ਕਿੰਨਾ teera ਲੈਣਾ ਆ, ਕਿੰਨਾ ਮੋਢਾ ਲੈਣਾ ਆ, ਉਹ ਦੇ ਉਹ ਦੱਸਣਾ ਆ। ਠੀਕ ਹੈ ਜੀ। ਤੇ ਹੁਣ ਦੇਖੋ, ਮੰਨ ਲਓ ਕਿ ਤੁਸੀਂ ਬੋਡੀ ਮੇਜ਼ਰਮੈਂਟ ਜਿਹੜੀ ਹੈਗੀ ਹੈ ਮੋਸਟਲੀ ਜਿਸ ਤਰ੍ਹਾਂ ਛੋਟੇ ਸਾਈਜ਼ ਤੋਂ ਲੈ ਕੇ ਚੌਦਾਂ, ਪੰਦਰਾਂ, ਸੋਲਾਂ ਇੰਚ, ਸਤਾਰਾਂ ਇੰਚ ਤੱਕ ਵੀ ਹੋ ਜਾਂਦੀ ਹੈਗੀ ਹੈ, ਹੈਵੀ ਸਾਈਜ਼ਸ ਤੱਕ। ਤੇ ਠੀਕ ਹੈ, ਆਪਾਂ ਪੰਦਰਾਂ ਇੰਚ ਦੇ ਅਕੋਰਡਿੰਗਲੀ ਆਪਾਂ ਨਾਪ ਜਿਹੜਾ ਹੈਗਾ ਉਹ ਲਾ ਕੇ ਦੱਸੂੰਗੀ ਮੈਂ ਅੱਜ ਤੁਹਾਨੂੰ। ਦੇਖੋ, ਮੈਂ ਪੰਦਰਾਂ ਇੰਚ ਜਿਹੜਾ ਹੈਗਾ ਆ ਉਹ ਬੋਡੀ ਮੇਜ਼ਰਮੈਂਟ ਤੀਰੇ ਦਾ ਨਾਪ ਜਿਹੜਾ ਹੈਗਾ ਉਹਦੇ ਅਕੋਰਡਿੰਗਲੀ ਕਰਨ ਲੱਗੀ ਆ ਇਹ, ਕਿਉਂਕਿ ਪੰਦਰਾਂ ਜਿਹੜਾ ਸਾਈਜ਼ ਹੈ ਉਹ ਨਾਰਮਲ ਹੈ, ਪੰਦਰਾਂ, ਸਾਢੇ ਪੰਦਰਾਂ, ਸਾਢੇ ਚੌਦਾਂ, ਠੀਕ ਹੈ, ਇਹ ਨਾਰਮਲ ਸਾਈਜ਼ਸ ਹੈ। ਮੈਂ ਇਹਦੇ ਅਕੋਰਡਿੰਗ ਤੁਹਾਨੂੰ ਕਟਿੰਗ ਕਰਕੇ ਦੱਸਾਂਗੀ। ਤੇ ਦੇਖੋ, ਪੰਦਰਾਂ ਦਾ ਆਪਾਂ ਹਾਫ ਕਰ ਲੈਣਾ ਹੈ ਸਾਢੇ ਸੱਤ, ਸਾਢੇ ਸੱਤ ਤੇ ਆਪਾਂ ਮਾਰਕ ਕਰ ਲਿਆ। ਠੀਕ ਹੈ, ਤੇ ਆਪਾਂ ਜਿਹੜਾ ਇੱਥੇ ਮੋਢਾ ਰੱਖਣਾ ਹੈਗਾ ਆ, ਮੋਢਾ ਰੱਖਣਾ ਹੈਗਾ ਆ ਆਪਾਂ ਸਵਾ ਸੱਤ, ਸਾਢੇ ਸੱਤ, ਸਾਡੇ ਬਰਾਬਰ ਬਰਾਬਰ ਵੀ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ, ਕਿਉਂਕਿ ਆਪਾਂ ਫੁੱਲ ਸਾਈਜ਼ ਲਿਆ ਹੈਗਾ ਆ। ਠੀਕ ਹੈ, ਇਹਦੇ ਵਿੱਚ ਆਪਾਂ ਫੁੱਲ ਸਾਈਜ਼ ਵੀ ਲੈ ਸਕਦੇ ਹਾਂ ਮੋਢੇ ਦਾ। ਤੇ ਹੁਣ ਦੇਖੋ, ਆਪਾਂ ਸਾਢੇ ਸੱਤ ਇੱਥੋਂ ਲਿਆ ਆ ਤੇ ਫਿਰ ਇੱਥੋਂ ਆਪਾਂ ਸਾਢੇ ਸੱਤ ਤੇ ਇੱਥੇ ਮਾਰਕ ਕਰ ਲੈਣਾ। ਠੀਕ ਹੈ, ਇਹਨੂੰ ਆਪਾਂ ਸਿੱਧਾ ਮਿਲਾ ਲਿਆ। ਤੇ ਹੁਣ ਦੇਖੋ, ਜਿਹੜਾ ਆਪਾਂ ਹੁਣ ਹੁਣ ਗਲੇ ਦੇ ਅਕੋਰਡਿੰਗ ਇਹਨੂੰ ਤੀਰੇ ਨੂੰ ਆਪਾਂ ਕਿੱਦਾਂ ਬੜਾ ਛੋਟਾ ਕਰਨਾ ਹੈਗਾ ਆ ਤੇ ਕਿੱਦਾਂ ਆਪਾਂ ਗਲੇ ਦੇ ਅਕੋਰਡਿੰਗ ਜਿਹੜਾ ਇਹ ਮੋਢਾ ਹੈਗਾ ਉਹਨੂੰ ਕਿੱਦਾਂ ਵੱਡਾ ਛੋਟਾ ਕਰਨਾ ਹੈ। ਠੀਕ ਹੈ, ਮੈਨੂੰ ਕਈ ਕਮੈਂਟਸ ਆਉਂਦੇ ਆ ਕਿ ਵਸਟ ਸਾਈਜ਼ ਲਿਖ ਕੇ ਭੇਜਦੇ ਆ ਕਿ ਐਨੇ ਵਸਟ ਸਾਈਜ਼ ਦੇ ਅਕੋਰਡਿੰਗ ਕਿੰਨਾ teera ਰੱਖਣਾ ਆ, ਐਨੇ ਵਸਟ ਸਾਈਜ਼ ਦੇ ਅਕੋਰਡਿੰਗ ਕਿੰਨਾ ਮੋਢੇ ਦੀ ਕੱਟ ਪਾਣੀ ਹੈਗੀ ਆ। ਠੀਕ ਹੈ, ਤੇ ਫਿਰ ਤੁਸੀਂ ਦੇਖੋ, ਇਹ ਜਿਹੜਾ ਮੋਢੇ ਦੀ ਕਾਟ ਤੇ teera ਹੁੰਦਾ ਆ, ਮੇਨ ਜਿਹੜਾ ਇਹਦੇ ਹੁੰਦਾ ਹੈਗਾ ਹੈ ਨੈਕ।
ਬੈਕ ਨੈਕ ਦੇ ਅਕੋਰਡਿੰਗ ਜਿਹੜਾ ਹੈਗਾ ਆ ਔਰ teera ਔਰ ਮੋਢਾ ਜਿਹੜਾ ਹੈਗਾ ਆ ਉਹ ਰੱਖ ਹੁੰਦਾ ਹੈ, ਠੀਕ ਹੈ। ਤੇ ਤੁਸੀਂ ਦੇਖੋ ਆਪ ਹੁਣ ਆਪਾਂ ਅਸੀਂ ਅਗਰ ਦੇਖੋ ਡੇਢ, ਦੋ, ਤਿੰਨ, ਚਾਰ, ਚਾਰ ਇੰਚ ਤੱਕ ਆਪਾਂ ਕੋਈ ਵੀ ਗਲਾ ਬਣਾਉਣਾ ਹੈ, ਤਿੰਨ ਇੰਚ ਬਣਾਉਣਾ ਹੈ, ਸਾਢੇ ਤਿੰਨ ਇੰਚ ਬਣਾਉਣਾ ਹੈਗਾ ਆ, ਢਾਈ ਇੰਚ ਬਣਾਉਣਾ ਹੈਗਾ ਆ, ਠੀਕ ਹੈ, ਜਾਂ ਚਾਰ ਇੰਚ ਤੱਕ ਵੀ ਆਪਾਂ ਜਿਹੜਾ ਨੈਕ ਹੈਗਾ ਆ ਉਹ ਬਣਾਉਣਾ ਆ। ਚਾਰ ਇੰਚ ਇੱਧਰ ਤੇ ਪੌਣੇ ਤਿੰਨ ਇੱਧਰ, ਮੈਂ ਇਸ ਹਿਸਾਬ ਨਾਲ ਲੈਣੀ ਆ, ਠੀਕ ਹੈ। ਅਗਰ ਇਸ ਹਿਸਾਬ ਨਾਲ ਵੀ ਆਪਾਂ ਨੈਕ ਜਿਹੜਾ ਬਣਾਉਣਾ ਹੈਗਾ ਆ ਚਾਰ ਇੰਚ, ਤਾਂ ਜਿਹੜਾ ਆਪਾਂ ਜਿਹੜਾ teera ਲਿਆ ਆ ਹੁਣ ਇਹ ਸਾਢੇ ਸੱਤ, ਠੀਕ ਹੈ, ਦੋ, ਤਿੰਨ, ਚਾਰ ਇੰਚ ਤੱਕ ਦੇ ਗਲੇ ਦੇ ਵਿੱਚ ਇਹਦੇ ਵਿੱਚ ਆਪਾਂ ਕੋਈ ਤਬਦੀਲੀ ਨਹੀਂ ਕਰਨੀ, ਕੁਝ ਵੀ ਬਦਲਾਵ ਨਹੀਂ ਕਰਨਾ, ਇਹਨੂੰ ਪੂਰਾ ਹੀ ਰੱਖਣਾ ਹੈਗਾ ਆ ਸਾਢੇ ਸੱਤ ਇੰਚ, ਠੀਕ ਹੈ। ਤੇ ਫਿਰ ਦੇਖੋ ਅਗਰ ਆਪਾਂ ਜਿਹੜਾ ਇਹ ਨੈਕ ਹੈਗਾ ਆ ਚਾਰ ਤੋਂ ਵੱਧ ਗਏ, ਮਤਲਬ ਕਿ ਪੰਜ ਇੰਚ ਕਰ ਦਿੱਤਾ ਆਪਾਂ, ਇਹ ਨੈਕ ਪੰਜ ਇੰਚ ਦਾ ਕਰ ਦਿੱਤਾ, ਫਿਰ ਆਪਾਂ ਜਿਹੜਾ teera ਹੈਗਾ ਆ ਉਹਨੂੰ ਹਾਫ ਇੰਚ ਘੱਟ ਕਰ ਦੇਣਾ ਹੈ, ਠੀਕ ਹੈ। ਅੱਧਾ ਇੰਚ ਜਿਹੜਾ teera ਹੈਗਾ ਆ ਉਹਨੂੰ ਆਪਾਂ ਘੱਟ ਕਰ ਦੇਣਾ ਹੈ। ਤੇ ਇਸੇ ਤਰ੍ਹਾਂ ਜਦੋਂ ਆਪਾਂ ਛੇ ਇੰਚ ਨੈਕ ਕਰਨਾ ਆ, ਸਾਢੇ ਪੰਜ, ਛੇ, ਸੱਤ, ਅੱਠ, ਨੌ, ਇਸ ਤਰ੍ਹਾਂ ਅੱਗੇ ਅੱਗੇ ਇੱਕ ਇੱਕ ਇੰਚ ਨੈਕ ਵਧਾਉਂਦੇ ਜਾਣਾ ਹੈਗਾ ਨੀਚੇ ਨੂੰ, ਤਾਂ ਫਿਰ ਜਿਹੜਾ ਇਹ ਹੈਗਾ ਆ ਤਾਂ ਫਿਰ ਇੱਥੋਂ ਆਪਾਂ ਅੱਧਾ ਅੱਧਾ ਇੰਚ ਘੱਟ ਕਰਦੇ ਜਾਣਾ। ਜਿਸ ਤਰ੍ਹਾਂ ਇਹ ਹੋ ਗਿਆ ਛੇ ਇੰਚ, ਇੱਥੋਂ ਆਪਾਂ ਹਾਫ ਇੰਚ ਹੋਰ ਘੱਟ ਕਰ ਦਿੱਤਾ, ਤੇ ਇਹ ਹੋ ਗਿਆ ਸੱਤ ਇੰਚ, ਇੱਥੋਂ ਆਪਾਂ ਹਾਫ ਇੰਚ ਹੋਰ ਘੱਟ ਕਰ ਦਿੱਤਾ, ਠੀਕ ਹੈ। ਤੇ ਫਿਰ ਹੁਣ ਦੇਖੋ ਜਦੋਂ ਆਪਾਂ ਇੱਥੇ ਫਿਰ ਅੱਠ ਇੰਚ ਦਾ ਨੈਕ ਹੋ ਗਿਆ, ਤੇ ਫਿਰ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈਗਾ ਆ, ਨੈਕ ਥੋੜਾ ਜਿਸ ਤਰ੍ਹਾਂ ਡੀਪ ਹੁੰਦਾ ਜਾਣਾ ਹੈ, ਥੋੜਾ ਸ਼ੋਲਡਰ ਘਟਦਾ ਜਾਣਾ ਹੈਗਾ ਆ, ਠੀਕ ਹੈ। ਬਟ ਤੁਸੀਂ ਇਸ ਨੂੰ ਫੁੱਲ ਜਿਹੜਾ ਹੈਗਾ ਆ, ਫੁੱਲ ਨੈਕ ਹੈਗਾ ਜਿਹੜਾ ਤੁਹਾਡਾ, ਉਹਦੇ ਨਾਲੋਂ ਤੁਸੀਂ ਸਿਰਫ ਦੋ ਇੰਚ ਤੱਕ ਹੀ ਘੱਟ ਕਰਨਾ ਹੈ ਲਾਸਟ, ਠੀਕ ਹੈ। ਗਲਾ ਭਾਵੇਂ ਤੁਸੀਂ ਨੌ ਇੰਚ ਬਣਾਓ, ਦਸ ਇੰਚ ਬਣਾਓ, ਉਹਦੇ ਅਕੋਰਡਿੰਗ ਤੁਸੀਂ ਇਹਨੂੰ ਹੋਰ ਘੱਟ ਘੱਟ ਕਰਦੇ ਨਹੀਂ ਜਾਣਾ ਹੈਗਾ। ਜਿੰਨਾ ਤੁਹਾਡਾ ਫੁੱਲ ਹੋਣਾ ਹੈ, ਜਿੱਥੇ ਤੱਕ, ਜਿਸ ਤਰ੍ਹਾਂ ਮੈਂ ਪਹਿਲਾਂ ਹਾਫ ਇੰਚ ਘੱਟ ਕੀਤਾ, ਠੀਕ ਹੈ, ਪੰਜ ਇੰਚ ਦਾ ਦੇ ਲਈ ਹਾਫ ਇੰਚ ਘੱਟ ਕੀਤਾ, ਤੇ ਛੇ ਇੰਚ ਦੇ ਲਈ ਇੱਕ ਇੰਚ ਘੱਟ ਹੋ ਗਿਆ ਟੋਟਲ, ਠੀਕ ਹੈ, ਸੱਤ ਇੰਚ ਦੇ ਲਈ ਡੇਢ ਇੰਚ ਘੱਟ ਹੋ ਗਿਆ, ਅੱਠ ਇੰਚ ਦੇ ਲਈ ਫਿਰ ਹਾਫ ਇੰਚ ਹੋਰ ਦੋ ਇੰਚ ਘੱਟ ਹੋ ਗਿਆ ਫੁੱਲ ਦੇ ਨਾਲੋਂ, ਠੀਕ ਹੈ। ਤੇ ਫਿਰ ਹੁਣ ਅਗਰ ਹੁਣ ਦੇਖੋ ਇਹ ਇਸ ਅੱਠ ਇੰਚ ਤੱਕ ਇਹ ਦੋ ਇੰਚ ਤੱਕ ਘਟ ਗਿਆ ਹੈ ਫੁੱਲ ਨਾਲੋਂ। ਫੁੱਲ ਸੀਗਾ ਸਾਢੇ ਸੱਤ ਤੇ ਹੁਣ ਇਹ ਪਿੱਛੇ ਰਹਿ ਗਿਆ ਹੈ ਸਾਢੇ ਪੰਜ ਇੰਚ, ਠੀਕ ਹੈ, ਸਾਢੇ ਪੰਜ ਇੰਚ ਰਹਿ ਗਿਆ, ਫੁੱਲ ਨਾਲੋਂ ਦੋ ਇੰਚ ਘਟ ਗਿਆ। ਹੁਣ ਤੁਸੀਂ ਇਹ ਤੋਂ ਅੱਗੇ ਭਾਵੇਂ ਗਲਾ ਆਪਣਾ ਨੌ ਇੰਚ ਦਾ ਬਣਾਓ, ਭਾਵੇਂ ਦਸ ਇੰਚ ਦਾ ਬਣਾਓ, ਠੀਕ ਹੈ, ਪਰ ਇਹ ਸ਼ੋਲਡਰ ਜਿਹੜਾ ਹੁਣ ਇਹ ਤੋਂ ਅੱਗੇ ਘੱਟ ਨਹੀਂ ਕਰਨਾ। ਜੇ ਤੁਹਾਡਾ ਚੌਦਾਂ ਇੰਚ ਇੱਥੇ ਬੋਡੀ ਮੇਜ਼ਰਮੈਂਟ ਹੈਗਾ ਆ, ਤਾਂ ਫਿਰ ਚੌਦਾਂ ਇੰਚ ਦਾ ਇੱਥੇ ਆਪਾਂ ਸੱਤ ਇੰਚ ਦੀ ਮਾਰਕਿੰਗ ਕਰਨੀ ਹੈ। ਉਹ ਤੋਂ ਆਪਾਂ ਜਿਹੜਾ ਦੋ ਇੰਚ ਘੱਟ ਜਿੱਥੇ ਤੱਕ ਆ ਗਿਆ, ਉਹ ਤੋਂ ਆਪਾਂ ਘੱਟ, ਜਿਸ ਤਰ੍ਹਾਂ ਹੁਣ ਪੰਦਰਾਂ ਦੇ ਵਿੱਚ ਇਹ ਸਾਢੇ ਪੰਜ ਇੰਚ ਲਾਸਟ ਰਹਿ ਗਿਆ, ਠੀਕ ਹੈ, ਡੀਪ ਨੈਕ ਦੇ ਲਈ ਇਹ ਤੋਂ ਘੱਟ ਨਹੀਂ ਕਰਨਾ। ਚੌਦਾਂ ਦੇ ਵਿੱਚ ਇਹ ਪੰਜ ਇੰਚ ਤੱਕ ਰਹਿ ਜਾਵੇਗਾ, ਪੰਜ ਇੰਚ ਤੋਂ ਘੱਟ ਨਹੀਂ ਕਰਨਾ। ਤੇ ਅਗਰ ਸੋਲਾਂ ਇੰਚ ਹੁੰਦਾ ਤਾਂ ਫਿਰ ਇੱਥੇ ਛੇ ਇੰਚ ਲਾਸਟ ਰਹਿ ਜਾਣਾ ਸੀ, ਉਹ ਤੋਂ ਘੱਟ ਨਹੀਂ ਕਰਨਾ। ਮਤਲਬ ਕਿ ਜਿੰਨਾ ਮਰਜ਼ੀ ਡੀਪ ਨੈਕ ਹੋਵੇ, ਤੁਸੀਂ ਫੁੱਲ ਸ਼ੋਲਡਰ ਦੇ ਨਾਲੋਂ ਦੋ ਇੰਚ ਹੀ ਘੱਟ ਕਰਨਾ ਹੈਗਾ ਇੱਥੇ, ਕਿਉਂਕਿ ਅਗਰ ਆਪਾਂ ਜ਼ਿਆਦਾ ਹੋਰ ਘੱਟ ਕਰਦੇ ਗਏ, ਫਿਰ ਜਿਹੜੀ ਆਪਾਂ ਦੀ ਜਿਹੜੀ ਇਹ ਵਾਲੀ ਸਿਲਾਈ ਹੋਵੇਗੀ ਨੀਚੇ ਵਾਲੀ, ਇੱਥੇ ਖਿਚਾਵ ਪੈਣ ਲੱਗ ਜਾਵੇਗਾ, ਖਿੱਚ ਪੈਣ ਲੱਗ ਜਾਏਗੀ, ਇੱਥੇ ਘੱਟ ਜਾਵੇਗਾ, ਫਿਰ ਤੁਹਾਡੀ ਜਿਹੜੀ ਗਲੇ ਦੀ ਸੈਟਿੰਗ ਹੈ ਸਾਰੀ ਖਰਾਬ ਹੋ ਜਾਵੇਗੀ, ਠੀਕ ਹੈ। ਤੇ ਹੁਣ ਦੇਖੋ, ਇਹ ਤਾਂ ਹੋ ਗਏ ਗਲੇ ਡੀਪ ਹੋਣ ਦੇ ਹਿਸਾਬ ਨਾਲ ਜਿਹੜਾ ਘਟਣਾ ਹੈ ਉਹ। ਹੁਣ ਦੇਖੋ, ਅਗਰ ਤੁਸੀਂ ਬੋਟ ਨੈਕ ਬਣਾਉਣਾ ਹੈ ਤਾਂ ਬੋਟ ਨੈਕ ਬਣਾਉਣ ਦੇ ਲਈ ਤੁਸੀਂ ਜਿਹੜਾ ਹੈਗਾ ਆ, ਤੁਸੀਂ ਇਸ ਤਰ੍ਹਾਂ ਪੂਰਾ ਪੂਰਾ ਵੀ ਇਹਨੂੰ ਰੱਖ ਸਕਦੇ ਹੋ, ਠੀਕ ਹੈ, ਪੂਰਾ ਪੂਰਾ ਸ਼ੋਲਡਰ ਵੀ ਰੱਖ ਸਕਦੇ ਹੋ, ਕਿਉਂਕਿ ਫਿਰ ਜਿਹੜੀ ਤੁਹਾਡੀ ਜਿਹੜੀ ਫਿਟਿੰਗ ਹੈਗੀ ਉਹ ਬਿਲਕੁਲ ਫਿੱਟ ਆਵੇਗੀ। ਜੇ ਤੁਸੀਂ ਹਲਕੀ ਜਿਹੀ ਲੂਜ਼ਿੰਗ ਦੇਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਹਾਫ ਇੰਚ ਇਹਨੂੰ ਫੁੱਲ ਨੈਕ ਫੁੱਲ ਸ਼ੋਲਡਰ ਨਾਲੋਂ ਹਾਫ ਇੰਚ ਵਧਾ ਵੀ ਸਕਦੇ ਹੋ ਤੀਰੇ ਨੂੰ, ਠੀਕ ਹੈ। ਜਿਹੜਾ ਆਪਾਂ ਵੈਨ ਨੈਕ ਬਣਾਉਣਾ ਹੈ, ਕਾਲਰ ਵਾਲਾ ਨੈਕ ਬਣਾਉਣਾ, ਉਹਦੇ ਵਿੱਚ ਤਾਂ ਆਪਾਂ ਫੁੱਲ ਨੈਕ ਨਾਲੋਂ ਇਹਨੂੰ ਹਾਫ ਇੰਚ ਐਕਸਟਰਾ ਰੱਖਣਾ ਹੀ ਰੱਖਣਾ ਆ, ਕਿਉਂਕਿ ਫੁੱਲ ਨੈਕ ਬਿਲਕੁਲ ਪੂਰਾ ਪ੍ਰੋਪਰ ਆਇਆ ਹੁੰਦਾ ਆ, ਤਾਂ ਫਿਰ ਉਹਦੇ ਵਿੱਚ ਜ਼ਿਆਦਾ ਖਿਚਾਵ ਪੈਂਦਾ ਹੈਗਾ ਆ। ਇਸ ਲਈ ਜਿੰਨਾ ਵੀ ਸਾਡਾ ਪੰਦਰਾਂ ਹੈਗਾ ਤਾਂ ਉਹਨੂੰ ਸਾਢੇ ਪੰਦਰਾਂ ਦੇ ਹਿਸਾਬ ਦੇ ਨਾਲ ਹਾਫ ਇੰਚ ਜ਼ਿਆਦਾ ਰੱਖ ਕੇ ਮਤਲਬ ਕੱਟ ਕਰਨਾ ਹੈ। ਸਾਢੇ ਸੱਤ ਹੈ ਤਾਂ ਅੱਠ ਇੰਚ ਦੀ ਕਟਿੰਗ ਕਰਨੀ ਹੈ, ਤਾਂ ਕਿ ਜਿਹੜਾ ਪੂਰਾ ਪੂਰਾ ਤੁਹਾਡਾ ਸ਼ੋਲਡਰ ਹੈ ਉਹ ਪੂਰਾ ਪੂਰਾ ਬਣ ਕੇ ਪੰਦਰਾਂ ਇੰਚ ਰੈਡੀ ਰਹਿ ਜਾਵੇ, ਠੀਕ ਹੈ ਜੀ। ਹੁਣ ਦੇਖੋ, ਇਸ ਸਾਰੇ ਸਾਈਜ਼ਸ ਦੇ ਵਿੱਚ ਹੁਣ ਜਿਹੜਾ ਇਹ ਵਾਲਾ ਨਿਸ਼ਾਨ ਹੈਗਾ, ਮੈਂ ਨੀਚੇ ਨੂੰ ਲਿਆ ਹੈਗਾ ਆ ਸਾਢੇ ਸੱਤ ਇੰਚ, ਠੀਕ ਹੈ। ਇਹ ਇਹ ਜਿਹੜਾ ਹੈਗਾ ਆ, ਹੁਣ ਇਸ ਇਹਨਾਂ ਸਾਈਜ਼ਸ ਦੇ ਹਿਸਾਬ ਦੇ ਨਾਲ ਇਹ ਵੀ ਵੱਧ ਘੱਟ ਹੋਵੇਗਾ, ਠੀਕ ਹੈ। ਹੁਣ ਦੇਖੋ, ਮੈਂ ਫੁੱਲ ਨੈਕ ਦੇ ਫੁੱਲ ਜਿੱਥੇ ਰੱਖਿਆ ਹੈ ਸਾਢੇ ਸੱਤ, ਸਾਢੇ ਸੱਤ ਹੀ ਨੀਚੇ ਨੂੰ ਲਿਆ ਹੈ ਛੋਟੇ ਗਲੇ ਦੇ ਅਕੋਰਡਿੰਗ, ਠੀਕ ਹੈ। ਤੇ ਤੁਸੀਂ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਵੀ ਫਿੱਟ ਆ ਜਾਵੇਗਾ। ਕਈ ਨੇ ਥੋੜਾ ਜਿਹਾ ਲੂਜ਼ਿੰਗ ਦੇਣੀ ਹੁੰਦੀ ਹੈਗੀ ਹੈ ਮੋਢੇ ਦੇ ਵਿੱਚ, ਤਾਂ ਆਪਾਂ ਸਾਢੇ ਸੱਤ ਦੀ ਬਜਾਏ ਪੌਣੇ ਅੱਠ ਵੀ ਕਰ ਸਕਦੇ ਹਾਂ, ਅੱਠ ਇੰਚ ਤੱਕ ਵੀ ਕਰ ਸਕਦੇ ਹਾਂ ਇਹਨੂੰ, ਠੀਕ ਹੈ। ਜਿਸ ਤਰ੍ਹਾਂ ਮੈਂ ਕਹਿੰਦੀ ਹਾਂ ਕਿ ਵੈਨ ਨੈਕ ਦੇ ਵਿੱਚ ਆਪਾਂ ਹਾਫ ਇੰਚ ਵਧਾ ਵਧਾ ਵੀ ਸਕਦੇ ਹਾਂ ਇਹਨੂੰ, ਤੀਰੇ ਨੂੰ, ਠੀਕ ਹੈ। ਉਹਦੇ ਹਿਸਾਬ ਦੇ ਨਾਲ ਆਪਾਂ ਇਹਨੂੰ ਲੰਬਾ ਕਰ ਦਿੰਦੇ ਹਾਂ, ਠੀਕ ਹੈ, ਨੀਚੇ ਨੂੰ। ਤੇ ਫਿਰ ਜਦੋਂ ਆਪਾਂ ਇਹਨੂੰ ਜਿਸ ਤਰ੍ਹਾਂ ਸਾਡਾ ਇਹ ਘਟਦਾ ਜਾਣਾ ਹੈਗਾ ਆ, ਡੀਪ ਨੈਕ ਹੁੰਦਾ ਜਾਣਾ ਆ, ਤੇ teera ਸਾਡਾ ਜਿਹੜਾ ਹੈਗਾ ਇਹ ਘਟਦਾ ਜਾਣਾ ਹੈ ਹਾਫ ਹਾਫ ਇੰਚ, ਉਸ ਤਰ੍ਹਾਂ ਜਿਹੜਾ ਇਹ ਵਾਲਾ ਨਿਸ਼ਾਨ ਹੈਗਾ ਜਿਹੜਾ ਬੈਕ ਬੈਕ ਕਟਾਈ ਦਾ, ਉਹ ਤਾਂ ਸਾਡਾ ਇੱਥੇ ਹੀ ਰਹੇਗਾ, ਠੀਕ ਹੈ, ਇੱਥੋਂ ਵੀ ਇਹ ਇੱਥੇ ਹੀ ਰਹੇਗਾ।
ਬਟ ਜਿਹੜਾ ਫਰੰਟ ਦਾ ਸਾਡੀ ਕਾਟ ਹੈਗੀ ਆ, ਉਹ ਇਹ ਤੋਂ ਇੱਕ ਡੇਢ ਇੰਚ ਤੱਕ ਘਟ ਜਾਵੇਗੀ, ਠੀਕ ਹੈ। ਇੱਥੇ ਆ ਜਾਵੇਗੀ ਫਿਰ ਇਸ ਤਰ੍ਹਾਂ। ਜਿਹੜੀ ਇਹ ਕਾਟ ਹੈ, ਇਹ ਇੱਥੋਂ ਛੇ ਇੰਚ ਤੋਂ ਘੱਟ ਨਹੀਂ ਕਰਨੀ, ਠੀਕ ਹੈ। ਇੱਕ ਜਿਹੜੀ ਕਾਟ ਹੈਗੀ ਇੱਥੋਂ ਛੇ ਇੰਚ ਤੋਂ ਘੱਟ ਨਹੀਂ ਕਰਨੀ, ਨਹੀਂ ਤਾਂ ਫਿਰ ਇੱਥੋਂ ਜਿਹੜੀ ਸਾਰੀ ਫਿਟਿੰਗ ਹੈ ਖਰਾਬ ਹੋ ਜਾਵੇਗੀ, ਫਿਰ ਜਿਹੜੀ ਇੱਥੋਂ ਵੀ ਖਿੱਚ ਪੈਣ ਲੱਗ ਜਾਵੇਗੀ। ਤੇ ਹੁਣ ਦੇਖੋ, ਜਿਹੜੀ ਬੈਕ ਦੀ ਇਹ ਕਟਾਈ ਹੋਵੇਗੀ ਉਹ ਇਹਦੇ ਉੱਪਰ ਹੀ ਆਵੇਗੀ ਇਸ ਤਰ੍ਹਾਂ। ਹੁਣ ਦੇਖੋ, ਜਿਸ ਤਰ੍ਹਾਂ ਬਸਟ ਸਾਈਜ਼ ਜਿਹੜਾ ਹੈਗਾ ਆ ਉਹ ਵੀਹ ਇੰਚ ਹੋਵੇ, ਵੀਹ ਇੰਚਸ ਹੋਵੇ, ਇੱਥੇ ਸਾਡੀ ਮਾਰਕਿੰਗ ਆ ਰਹੀ ਹੈ। ਹੁਣ ਤੁਸੀਂ ਦੇਖੋ, ਅਗਰ ਮੈਂ ਇੱਥੋਂ ਹੀ ਮੋਢੇ ਦਾ ਨਿਸ਼ਾਨ ਲਗਾਉਂਦੀ, ਫਿਰ ਜਿਹੜੀ ਕਟਾਈ ਹੈ ਉਹ ਆ ਆਣੀ ਸੀ। ਤੇ ਹੁਣ ਇਹੀ ਮੈਂ ਇੰਨੀ ਬਸਟ ਸਾਈਜ਼ ਤੇ ਮੈਂ ਡੀਪ ਨੈਕ ਦੇ ਅਕੋਰਡਿੰਗ ਜਿਹੜਾ teera ਰੱਖਿਆ, ਉਹ ਤੋਂ ਆਪਾਂ ਲਗਾਇਆ ਨਿਸ਼ਾਨ, ਉਹ ਕਿੰਨਾ ਜ਼ਿਆਦਾ ਵੱਧ ਗਿਆ ਮੋਢਾ, ਠੀਕ ਹੈ। ਦੇਖੋ, ਇੱਥੋਂ ਜਿਹੜਾ ਮੋਢਾ ਹੈਗਾ ਆ ਸਾਰਾ ਟੋਟਲ ਇਹ ਨੌ ਇੰਚ ਤੱਕ ਬਣਦਾ ਹੈ, ਲਗਭਗ ਨੌ ਇੰਚ ਦੇ ਬਰਾਬਰ ਬਣਦਾ ਹੈ। ਔਰ ਇੱਥੋਂ ਦੇਖਿਓ, ਇਹੀ ਮੋਢਾ ਜਿਹੜਾ ਹੈਗਾ ਆ, ਬੈਕ ਦੀ ਕਟਾਈ ਆ, ਇਹ ਸਵਾ ਦਸ ਇੰਚ ਹੋ ਗਈ ਹੈ, ਠੀਕ ਹੈ। ਸਵਾ ਇੰਚ ਜਿਹੜਾ ਹੈਗਾ ਆ ਮੋਢਾ ਇਹ ਵੱਧ ਗਿਆ ਹੈ। ਜਦੋਂ ਇਹ ਵੱਧ ਜਾਵੇਗਾ ਫਿਰ ਝੋਲ ਪੈਣ ਲੱਗ ਜਾਵੇਗੀ। ਫਿਰ ਆਪਾਂ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜਿੱਦਾਂ ਜਿੱਦਾਂ ਸਾਡਾ ਇਹ teera ਘੱਟ ਘਟਦਾ ਜਾਂਦਾ ਹੈ ਡੀਪ ਨੈਕ ਦੇ ਅਕੋਰਡਿੰਗ, ਤਾਂ ਜਿਹੜੀ ਸਾਡੀ ਇਹ ਨੀਚੇ ਨੂੰ ਕਾਟ ਹੈਗੀ, ਆਪਾਂ ਸਾਢੇ ਸੱਤ ਇੱਥੇ ਲਿਆ ਆ, ਤਾਂ ਇਹਨੂੰ ਵੀ ਆਪਾਂ ਉਸੇ ਹਿਸਾਬ ਦੇ ਨਾਲ ਹਾਫ ਇੰਚ ਜਾਂ ਹਾਫ ਇੰਚ ਤੋਂ ਥੋੜਾ ਜਿਹਾ ਵੱਧ ਘੱਟ ਪੁਆਇੰਟ ਵੀ ਰੱਖ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਘੱਟ ਵੱਧ ਕਰਦੇ ਜਾ ਘੱਟ ਘੱਟ ਕਰਦੇ ਜਾਣਾ ਆ ਇਹਦੇ ਇਸ ਦੇ ਬਰਾਬਰ, ਠੀਕ ਹੈ। ਸਾਢੇ ਛੇ ਇੰਚ ਤੱਕ ਜਿਹੜੀ ਸਾਡੀ ਇਹ ਹੈ ਇਹ ਘੱਟ ਹੋ ਸਕਦੀ ਹੈ। ਤੇ ਜਦੋਂ ਵੀ ਆਪਾਂ ਜਿਹੜਾ ਕੋਲਰ ਨੈਕ ਕੱਟਣਾ ਆ, ਉਹਦਾ ਜਿਹੜਾ ਬੈਕ ਨੈਕ ਹੈਗਾ, ਬੈਕ ਪੱਲਾ ਹੁੰਦਾ ਆ, ਉਹ ਆਪਾਂ ਇੱਕ ਡੇਢ ਇੰਚ ਐਕਸਟਰਾ ਰੱਖਣਾ ਹੁੰਦਾ ਆ, ਜਿਹਦੇ ਨਾਲ ਜਿਹੜਾ ਸਾਡਾ ਮੋਢਾ ਆ ਫਰੰਟ ਤੋਂ ਡੀਪ ਹੋ ਜਾਂਦਾ ਜ਼ਿਆਦਾ, ਕਿਉਂਕਿ ਜਿਹੜੀ ਜਦੋਂ ਆਪਾਂ teera ਵੱਡਾ ਰੱਖਦੇ ਆ, ਜਿਸ ਤਰ੍ਹਾਂ ਹੁਣ ਇੱਥੇ ਫੁੱਲ ਰੱਖਿਆ ਆ, ਹੁਣ ਆਪਾਂ ਫੁੱਲ teera ਇੱਥੇ ਇਹ ਲਿਆ ਆ, ਠੀਕ ਹੈ। ਇੱਥੇ ਆਪਾਂ ਜਿਹੜੀ ਬੈਕ ਦੀ ਕਟਾਈ ਆ ਪਾਈ ਹੈ, ਠੀਕ ਹੈ। ਜਿਹੜੀ ਆਪਾਂ ਫਰੰਟ ਦੀ ਕਟਾਈ ਪਾਣੀ ਹੈ, ਉਹ ਤਾਂ ਆਪਾਂ ਇਹ ਤੋਂ ਇੱਕ ਇੰਚ ਅੰਦਰ ਹੀ ਲਵਾਂਗੇ, ਠੀਕ ਹੈ, ਇੱਕ ਇੰਚ ਅੰਦਰ ਕਰਕੇ ਹੀ ਲਵਾਂਗੇ, ਕਿਉਂਕਿ ਬੈਨ ਵਾਲੇ ਗਲੇ ਦੇ ਵਿੱਚ ਵੀ ਆਪਾਂ ਜਿਹੜੀ ਇਹ ਕਟਾਈ ਹੈ ਇੱਕ ਇੰਚ ਇੱਥੇ ਹੀ ਲੈਣੀ ਹੈ, ਇਹ ਤੇ ਨਹੀਂ ਪਾਣੀ ਫਰੰਟ ਦੀ ਜਿਹੜੀ ਕਟਾਈ ਹੈ। ਜਦੋਂ ਆਪਾਂ ਫਰੰਟ ਦੀ ਕਟਾਈ ਇੱਥੇ ਪਾਣੀ ਹੈ, ਫਿਰ ਜਿਹੜਾ ਸਾਡਾ ਇਹ ਫਰੰਟ ਵਾਲਾ ਦੇਖੋ ਕਿੰਨਾ ਜ਼ਿਆਦਾ ਡੀਪ ਹੋ ਜਾਣਾ ਆ, ਸਾਢੇ ਦਸ ਇੰਚ, ਤੇ ਬੈਕ ਵਾਲਾ ਸਾਡਾ ਛੋਟਾ ਜਿਹਾ ਰਹਿ ਜਾਣਾ ਸਵਾ ਅੱਠ ਇੰਚ ਜਾਂ ਸਾਢੇ ਅੱਠ ਇੰਚ। ਜਦੋਂ ਬੈਕ ਦਾ ਇਸ ਤਰ੍ਹਾਂ ਛੋਟਾ ਰਹਿ ਜਾਂਦਾ ਹੈ ਤਾਂ ਫਿਰ ਜਿਹੜਾ ਗਲਾ ਸਾਡਾ ਉੱਪਰ ਉੱਠਣ ਲੱਗ ਜਾਂਦਾ ਹੈ।
ਸਾਡੀ ਜਿਹੜੀਆਂ ਕਾਟਾਂ ਆ ਉਹ ਬਰਾਬਰ ਹੋ ਜਾਣ, ਉਸ ਚੱਕਰ ਦੇ ਵਿੱਚ ਆਪਾਂ ਜਿਹੜਾ ਬੈਕ ਦਾ ਪੱਲਾ ਹੈਗਾ ਆ ਉਹ ਇੱਕ ਡੇਢ ਇੰਚ ਉੱਪਰ ਵਧਾ ਕੇ ਕੱਟਦੇ ਆ, ਠੀਕ ਹੈ। ਤੇ ਡੀਪ ਨੈਕ ਦੇ ਅਕੋਰਡਿੰਗ ਜਿਹੜਾ ਮੈਂ ਆ ਦੇਖੋ ਇੱਥੋਂ ਇੱਕ ਡੇਢ ਇੰਚ ਘੱਟ ਕੀਤਾ ਆ, ਤਾਂ ਫਿਰ ਜਿਹੜੀ ਆਪਾਂ ਫਰੰਟ ਦੀ ਕਟਾਈ ਪਾਣੀ ਹੈਗੀ ਉਹ ਇਹਦੇ ਤੇ ਪਾਣੀ ਹੈ। ਫਰੰਟ ਦੀ ਕਟਾਈ ਇੱਥੋਂ ਆਪਾਂ ਹਾਫ ਇੰਚ ਜਾਂ ਪੌਣਾ ਇੰਚ ਲੈ ਕੇ ਹੀ ਪਾਣੀ ਹੁੰਦੀ ਹੈਗੀ ਹੈ। ਪੌਣਾ ਇੰਚ ਇੱਥੋਂ ਰੱਖ ਲਿਆ ਤੇ ਉੱਥੋਂ ਆਪਾਂ ਇਹ ਕਟਾਈ ਪਾਤੀ, ਠੀਕ ਹੈ। ਤੇ ਫਿਰ ਇਸ ਤਰ੍ਹਾਂ ਜਿਹੜਾ ਹੈਗਾ, ਜਦੋਂ ਆਪਾਂ ਪਲੇਟਸ ਪਾਣੀ ਹੁੰਦੀ ਹੈ, ਮੈਂ ਪਲੇਟਸ ਵਾਲੇ ਦੇ ਜਿਹੜੇ ਪੱਲੇ ਹੈਗੇ ਆ ਉਹ ਉੱਪਰੋਂ ਦੋਨੇ ਹੀ ਬਰਾਬਰ ਕੱਟਦੀ ਆ, ਕਿਉਂਕਿ ਜਦੋਂ ਆਪਾਂ ਪਲੇਟਸ ਪਾਉਂਦੇ ਆ ਤਾਂ ਫਿਰ ਜਿਹੜਾ ਇੱਥੋਂ ਆਪਾਂ ਕੱਪੜਾ ਛੱਡ ਦਈਦਾ ਹਾਫ ਇੰਚ ਨੀਚੇ ਕਰਕੇ, ਫਿਰ ਓਨੇ ਦੇ ਨਾਲ ਹੀ ਸਾਡਾ ਜਿਹੜਾ ਮੋਢੇ ਹੈਗੇ ਬਰਾਬਰ ਹੋ ਜਾਂਦੇ ਆ, ਠੀਕ ਹੈ। ਜਿਹੜਾ ਆਪਾਂ ਪਲੇਟਸ ਤੋਂ ਬਿਨਾਂ suit ਬਣਾਉਣਾ ਹੈਗਾ ਆ, ਉਹਦਾ ਜਿਹੜਾ ਆਪਾਂ ਪਿਛਲਾ ਪੱਲਾ ਹੈਗਾ ਆ ਉਹ ਜੇ ਆਪਾਂ ਗਲੇ ਜਿਸ ਤਰ੍ਹਾਂ ਦੇ ਵੀ ਮਰਜ਼ੀ ਬਣਾਉਣੇ ਆ, ਚਾਹੇ ਡੀਪ ਬਣਾਉਣੇ ਚਾਹੇ ਜਿੱਦਾਂ ਮਰਜ਼ੀ, ਉਹਦਾ ਆਪਾਂ ਪਿਛਲਾ ਜਿਹੜਾ ਪੱਲਾ ਆ ਉਹ ਹਾਫ ਇੰਚ ਜਾਂ ਇੱਕ ਇੰਚ ਵਧਾ ਕੇ ਹੀ ਕੱਟਣਾ ਹੁੰਦਾ ਆ। ਫਰੈਂਡਸ, ਮੈਨੂੰ ਉਮੀਦ ਹੈ ਕਿ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ ਆ ਅੱਜ ਦੀ ਵੀਡੀਓ 'ਚ, ਮੈਂ ਤੁਹਾਨੂੰ ਇੰਨਾ ਹੀ ਦੱਸਣਾ ਆ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਬਹੁਤ ਜ਼ਿਆਦਾ ਡੀਪਲੀ ਸਮਝ ਹੁੰਦਾ ਆ ਇਹਨਾਂ ਦਾ, ਇਹ ਫਿਰ ਮਿਕਸ ਹੋ ਜਾਂਦੀਆਂ ਸਾਰੀਆਂ ਗੱਲਾਂ, ਫਿਰ ਕਈ ਵਾਰੀ ਸਮਝ 'ਚ ਨਹੀਂ ਆਉਂਦੇ। ਤੁਸੀਂ ਇਸ ਵੀਡੀਓ ਦੇ ਵਿੱਚ ਇੰਨਾ ਕੁ ਹੀ ਸਮਝੋ। ਬਸਟ ਸਾਈਜ਼ ਦੇ ਅਕੋਰਡਿੰਗ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੀ ਕਿ ਕਿਸ ਤਰ੍ਹਾਂ ਰੱਖਣਾ ਹੈਗਾ ਆ, ਠੀਕ ਹੈ ਜੀ। ਇੱਕ ਗੱਲ ਹੋਰ, ਇਹ ਜਿਹੜੀਆਂ ਗੱਲਾਂ ਹੈਗੀਆਂ ਹੈ, ਇਹ ਸਾਰੇ ਜਿਹੜੇ ਪੁਆਇੰਟਸ ਹੈਗੇ ਆ, ਇਹਨਾਂ ਨੂੰ ਸਮਝਣ ਨੂੰ ਥੋੜਾ ਜਿਹਾ ਟਾਈਮ ਲੱਗਦਾ ਆ। ਇਹ ਵੀਡੀਓ ਬਿਨਾਂ ਸਕਿਪ ਕੀਤੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰਨੀ ਆ, ਤਦ ਹੀ ਤੁਹਾਡੇ ਪੱਲੇ ਪੈਣਗੀਆਂ। ਹਾਂਜੀ, ਜੇ ਜਿਨ੍ਹਾਂ ਨੂੰ ਮਤਲਬ ਕੁਝ ਸਮਝ ਥੋੜਾ ਘੱਟ ਆ ਰਿਹਾ ਆ, ਉਹ ਇਸ ਸਾਈਜ਼ਸ ਦੇ ਵਿੱਚ ਜੇ ਤੁਸੀਂ ਪੰਜ ਛੇ ਇੰਚ ਨੈਕ ਬਣਾ ਰਹੇ ਹੋ, ਨੋਰਮਲ ਬਣਾ ਰਹੇ ਹੋ, ਤਾਂ ਤੁਸੀਂ ਜਿਹੜਾ ਪੰਦਰਾਂ ਇੰਚ ਇਹਦੇ ਹਿਸਾਬ ਦੇ ਨਾਲ ਸਵਾ ਛੇ ਇੰਚ ਜਾਂ ਫਿਰ ਸਾਢੇ ਛੇ ਇੰਚ teera ਰੱਖ ਕੇ, ਸਾਢੇ ਸੱਤ ਇੰਚ, ਸਵਾ ਸੱਤ ਇੰਚ ਜਾਂ ਸਾਢੇ ਸੱਤ ਇੰਚ ਮੋਢਾ ਰੱਖ ਕੇ ਤੁਸੀਂ ਜੇ ਇਹ ਕਾਟਾਂ ਪਾਓਗੇ ਤਾਂ ਜਿਹੜਾ ਤੁਹਾਡਾ ਨੋਰਮਲ suit ਦੀ ਫਿਟਿੰਗ ਹੈ ਤਦ ਵੀ ਤੁਹਾਡੇ ਸਹੀ ਆ ਜਾਵੇਗੀ। ਥੋੜਾ ਬਹੁਤਾ ਹਲਕਾ ਫੁਲਕਾ ਲੂਜ਼ ਜਾਂ ਥੋੜਾ ਬਹੁਤਾ ਹੋ ਹੋਵੇਗਾ ਉਹਦਾ, ਪਰ ਚੱਲ ਜਾਵੇਗਾ ਉਹ, ਠੀਕ ਹੈ। ਪਰ ਪਰਫੈਕਟ ਫਿਟਿੰਗ ਦੇ ਲਈ ਤੁਹਾਨੂੰ ਇਹ ਜਿਹੜੀਆਂ ਕਾਟਾਂ ਹੈਗੀਆਂ ਇਹਨਾਂ ਨੂੰ ਡੀਪਲੀ ਸਮਝਣਾ ਹੀ ਪਵੇਗਾ। ਮੈਨੂੰ ਉਮੀਦ ਹੈ ਕਿ ਮੈਂ ਜਿੰਨਾ ਕੁ ਦੱਸਿਆ ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।